ਇਹ ਪਵਿੱਤਰ ਬਾਈਬਲ ਦੀ ਪੁਰਾਣੇ ਅਹਿਦਨਾਮੇ ਦੀ ਦੂਸਰੀ ਪੁਸਤਕ ਹੈ, ਕੂਚ 3 ਅਧਿਆਇ, ਉਹਦੇ 1 ਵਚਨ ਤੋਂ ਲੈ ਕੇ 5 ਵਚਨ ਤੱਕ ਕੋਈ ਜਨ ਪੜ੍ਹਨ ਵਿੱਚ ਮੇਰੀ ਮਦਦ ਕਰ ਦੇਵੇ। ਫਿਰ ਅਸੀਂ 10 ਵਚਨ ਤੋਂ 12 ਵਚਨ ਤੱਕ ਇਸ ਨੂੰ ਪੜ੍ਹਾਂਗੇ। ਹਲੋ, ਚੈੱਕ ਕਰੋ। ਹਲੋ।
ਮੂਸਾ ਆਪਣੇ ਸਹੁਰੇ ਜਿਥਰੋ ਮਿਦਿਆਨੀ ਪੁਜਾਰੀ ਦੇ ਇੱਜੜ ਨੂੰ ਚਾਰਦਾ ਸੀ। ਉਸ ਨੇ ਇੱਜੜ ਨੂੰ ਉਜਾੜ ਦੇ ਪਿਛਲੀ ਵੱਲ ਹੱਕ ਦਿੱਤਾ ਅਤੇ ਉਹ ਖੁਦਾ ਦੇ ਪਹਾੜ ਹੋਰੇਬ ਦੇ ਕੋਲ ਆਇਆ। ਤਾਂ ਯਹੋਵਾ ਦੇ ਦੂਤ ਨੇ ਇੱਕ ਝਾੜੀ ਵਿੱਚੋਂ ਅੱਗ ਦੀ ਲਾਟ ਵਿੱਚ ਉਸ ਨੂੰ ਦਰਸ਼ਨ ਦਿੱਤਾ। ਜਦ ਉਸ ਨੇ ਡਿੱਠਾ ਤਾਂ ਵੇਖੋ, ਉਹ ਝਾੜੀ ਅੱਗ ਵਿੱਚ ਬਲ ਰਹੀ ਸੀ, ਪਰ ਝਾੜੀ ਭਸਮ ਨਹੀਂ ਹੁੰਦੀ ਸੀ। ਤਾਂ ਮੂਸਾ ਨੇ ਆਖਿਆ, ਮੈਂ ਇੱਕ ਪਾਸੇ ਦੀ ਹੋ ਕੇ ਜਾਵਾਂਗਾ ਔਰ ਇਸ ਵੱਡੇ ਨਜ਼ਾਰੇ ਨੂੰ ਵੇਖਾਂਗਾ ਕਿ ਕਿਉਂ ਇਹ ਝਾੜੀ ਨਹੀਂ ਸੜਦੀ। ਜਦ ਯਹੋਵਾ ਨੇ ਵੇਖਿਆ ਕਿ ਉਹ ਵੇਖਣ ਨੂੰ ਇੱਕ ਪਾਸੇ ਨੂੰ ਮੁੜਿਆ, ਤਾਂ ਖੁਦਾ ਨੇ ਉਸ ਝਾੜੀ ਦੇ ਵਿੱਚੋਂ ਪੁਕਾਰ ਕੇ ਉਸ ਨੂੰ ਆਖਿਆ, ਹੇ ਮੂਸਾ, ਹੇ ਮੂਸਾ। ਤਾਂ ਉਸ ਆਖਿਆ, ਮੈਂ ਹਾਜ਼ਰ ਹਾਂ। ਫਿਰ ਉਸ ਆਖਿਆ, ਇੱਥੇ ਨੇੜੇ ਨਾ ਆ, ਆਪਣੇ ਪੈਰਾਂ ਤੋਂ ਜੁੱਤੀ ਲਾਹ ਦੇ, ਕਿਉਂ ਜੋ ਇਹ ਥਾਂ ਜਿੱਥੇ ਤੂੰ ਖੜਾ ਹੈ, ਪਵਿੱਤਰ ਭੂਮੀ ਹੈ। ਆਮੀਨ।
10, 11, 12, ਇਹਦਾ ਵਚਨ ਜਿਹੜਾ ਹੈ ਪੜ੍ਹ ਦਿਓ।
ਹੁਣ ਤੂੰ ਆ, ਮੈਂ ਤੈਨੂੰ ਫਿਰਔਨ ਕੋਲ ਘੱਲਾਂਗਾ, ਤਾਂ ਜੋ ਤੂੰ ਮੇਰੀ ਪਰਜਾ, ਅਰਥਾਤ ਇਜ਼ਰਾਈਲੀਆਂ ਨੂੰ ਮਿਸਰ ਵਿੱਚੋਂ ਕੱਢ ਲਿਆਵੇਂ। ਤਾਂ ਮੂਸਾ ਨੇ ਖੁਦਾ ਨੂੰ ਆਖਿਆ, ਮੈਂ ਕੌਣ ਹਾਂ ਜੋ ਮੈਂ ਫਿਰਔਨ ਕੋਲ ਜਾਵਾਂ ਅਤੇ ਇਜ਼ਰਾਈਲੀਆਂ ਨੂੰ ਮਿਸਰ ਤੋਂ ਕੱਢ ਲਿਆਵਾਂ? ਉਸ ਆਖਿਆ, ਮੈਂ ਤੇਰੇ ਨਾਲ ਹੋਵਾਂਗਾ ਅਤੇ ਤੇਰੇ ਲਈ ਇਹ ਪਤਾ ਹੋਵੇਗਾ ਕਿ ਮੈਂ ਤੈਨੂੰ ਘੱਲਿਆ, ਭਈ ਜਦ ਤੂੰ ਇਸ ਪਰਜਾ ਨੂੰ ਮਿਸਰ ਤੋਂ ਕੱਢ ਲਿਆਵੇਂਗਾ, ਤਾਂ ਤੁਸੀਂ ਇਸ ਪਹਾੜ ਉੱਤੇ ਖੁਦਾ ਦੀ ਉਪਾਸਨਾ ਕਰੋਗੇ। ਆਮੀਨ।
ਹਲੋ। ਪਹਿਲਾਂ ਇਹੀ ਸੀ, ਪਹਿਲਾਂ ਇਹੀ ਮਾਈਕ ਸੀਗਾ।
ਨਹੀਂ, ਨਹੀਂ, ਆਹ ਕਾਲਾ।
Hello, check. ਸੋ ਅਸੀਂ ਖੁਦਾ ਦੇ ਵਚਨ ਵਿੱਚੋਂ ਪੜ੍ਹਿਆ ਹੈ ਕਿ ਮੂਸਾ ਆਪਣੇ ਸਹੁਰੇ ਜਿਥਰੋ ਦੀਆਂ ਭੇਡਾਂ ਚਾਰਦਾ ਸੀਗਾ। ਔਰ ਜਦੋਂ ਉਹਨੇ ਆਪਣਾ ਇੱਜੜ ਜਿਹੜਾ ਸੀਗਾ ਚਾਰਦਾ ਸੀ, ਇੱਕ ਸਾਈਡ ਕਰ ਦਿੱਤਾ ਤੇ ਇੱਕ ਪਹਾੜ, ਕਿਹੜਾ ਪਹਾੜ? ਹੋਰੇਬ ਪਹਾੜ ਦੇ ਉੱਤੇ ਇੱਕ ਝਾੜੀ ਜਿਹੜੀ ਸੀਗੀ, ਉਹ ਬਲ ਰਹੀ ਸੀ। ਆ ਡਾਇਗਰਾਮ ਕੋਈ ਲਾਗੇ ਕਰ ਦਿਓ, ਆ ਡਾਇਗਰਾਮ ਕੋਈ ਲਾਗੇ ਕਰ ਦਿਓ। ਤੋ ਇਸ ਚੈਪਟਰ ਵਿੱਚ ਅਸੀਂ ਵੇਖਦੇ ਹਾਂ ਕਿ ਖੁਦਾ ਨੇ ਮੂਸਾ ਨੂੰ ਆਖਿਆ, ਮੂਸਾ, ਜਾ, ਜਾ ਕੇ ਮੇਰੀ ਮਿਸਰ ਦੇ ਵਿੱਚੋਂ ਇਜ਼ਰਾਈਲ ਪਰਜਾ ਨੂੰ ਕੱਢ ਕੇ ਲੈ ਕੇ ਆ। ਆਮੀਨ।
ਆਮੀਨ।
ਕੱਢ ਕੇ ਲੈ ਕੇ ਆ। ਜੋ ਮੈਂ ਪੜ੍ਹਿਆ ਹੈ, ਉਹਦੇ ਉੱਪਰ ਥੋੜ੍ਹਾ ਜਿਹਾ ਮੈਂ ਰਿਪੀਟ ਕਰ ਰਿਹਾ ਹਾਂ। ਥੋੜ੍ਹਾ ਹੋਰ ਨੇੜੇ ਕਰ ਦਿਓ ਭਾਈ। ਹਾਂ, ਜਗ੍ਹਾ ਹੈ, ਥੋੜ੍ਹੀ ਹੋਰ ਨੇੜੇ ਕਰ ਦਿਓ। ਔਰ ਜਦੋਂ ਤੂੰ ਪਰਜਾ ਨੂੰ ਵਾਪਸ ਲੈ ਕੇ ਆਵੇਂਗਾ ਤੇ ਇਸ ਪਹਾੜ ਦੇ ਉੱਤੇ ਤੁਸੀਂ ਉਪਾਸਨਾ ਕਰਨੀ।
ਆਮੀਨ।
ਆਵਾਜ਼ ਨਹੀਂ ਆਈ।
ਆਮੀਨ।
ਕਿਹੜੇ ਪਹਾੜ ਦੇ ਉੱਤੇ? ਹੋਰੇਬ ਪਹਾੜ ਦੇ ਉੱਤੇ ਤੁਸੀਂ ਆਣ ਕੇ ਕੀ ਕਰਨੀ ਹੈ ਭਾਈ? ਉਪਾਸਨਾ ਕਰਨੀ ਹੈ, ਯਾਨੀ ਕਿ ਫਿਰ ਮੈਂ ਤੁਹਾਨੂੰ ਹੋਰੇਬ ਪਹਾੜ ਦੇ ਉੱਤੇ ਹੀ ਮਿਲਾਂਗਾ। ਸ਼ੁਰੂ ਕਿੱਥੋਂ ਹੋਈ ਗੱਲ? ਹੋਰੇਬ ਪਹਾੜ ਤੋਂ। ਵਾਪਸ ਕਿੱਥੇ ਆਉਣਾ ਹੈ? ਹੋਰੇਬ ਪਹਾੜ। ਆਓ ਬੇਨਤੀ। ਜ਼ਮੀਨ ਆਸਮਾਨ ਦੇ ਮਾਲਕ ਪ੍ਰਭੂ ਯਿਸੂ ਮਸੀਹ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਅੱਜ ਫੇਰ ਇੱਕ ਵਾਰ ਤੂੰ ਆਇਆ ਹੈ ਤਾਂ ਕਿ ਸਾਡੇ ਨਾਲ ਗੱਲਬਾਤ ਕਰੇਂ, ਆਪਣੇ ਵਚਨਾਂ ਦੇ ਭੇਤ ਦੇਵੇਂ, ਆਪਣੇ ਵਚਨਾਂ ਨੂੰ ਸਮਝਾਵੇਂ, ਤੇ ਜਿੰਨੇ ਵੀ ਭੈਣ ਭਰਾ ਤੇਰੇ ਵਚਨ ਨੂੰ ਸੁਣਨ ਸਮਝਣ ਦੇ ਲਈ ਆਏ ਨੇ, ਖੁੱਲ੍ਹਣ ਤੋਂ ਪਹਿਲੇ ਤੇਰਾ ਵਚਨ, ਤੇਰੇ ਭੇਤ ਖੁੱਲ੍ਹਣ ਤੋਂ ਪਹਿਲੇ ਆਵੇ ਤੇਰਾ ਪਵਿੱਤਰ ਆਤਮਾ ਸਾਡੇ ਹਰ ਇੱਕ ਦੇ ਕੰਨਾਂ ਦੀ ਸੁੰਦ ਕਰ ਦੇਵੇ।
ਆਮੀਨ।
ਕੰਨਾਂ ਨੂੰ ਖੋਲ੍ਹ ਦੇਵੇ, ਸਮਝ ਨੂੰ ਖੋਲ੍ਹ ਦੇਵੇ, ਦਿਲਾਂ ਨੂੰ ਖੋਲ੍ਹ ਦੇਵੇ। ਸੁਣਿਆ ਜਾਏ, ਸਮਝਿਆ ਜਾਏ ਔਰ ਖਰੇ ਤੇ ਚੰਗੇ ਦਿਲ ਵਿੱਚ ਵਚਨ ਰੱਖਿਆ ਜਾਏ, ਕਿਉਂਕਿ ਉਹ ਸੁੱਚੇ ਮੋਤੀ ਨੇ, ਇਹ ਹੀਰਿਆਂ ਨਾਲੋਂ ਕਿਤੇ ਕੀਮਤੀ ਨੇ, ਸੋਨੇ ਨਾਲੋਂ ਕਿਤੇ ਕੀਮਤੀ ਨੇ। ਤੇ ਤੂੰ ਆਖਿਆ, ਇਹਨਾਂ ਨੂੰ ਮੁੱਲ ਲੈ, ਇਹਨਾਂ ਨੂੰ ਵੇਚੀਂ ਨਾ। ਪ੍ਰਭੂ, ਅਸੀਂ ਏਦਾਂ ਹੀ ਕਰ ਸਕਦੇ। ਯਿਸੂ ਮਸੀਹ ਦੇ ਨਾਂ 'ਚ ਮੰਗਦੇ ਹਾਂ, ਆਮੀਨ। ਸਾਰੇ ਬੈਠ ਸਕਦੇ ਹੋ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਆਵਾਜ਼ ਥੋੜ੍ਹੀ ਜਿਹੀ ਵਧਾ ਦਿਓ, ਥੋੜ੍ਹੀ ਜਿਹੀ ਆਵਾਜ਼ ਵਧਾ ਦਿਓ। ਸਵਾਗਤ ਹੈ ਤੁਹਾਡਾ ਸਭਨਾਂ ਦਾ ਪ੍ਰਭੂ ਦੀ ਹਜ਼ੂਰੀ ਵਿੱਚ। ਫਿਰ ਇੱਕ ਵਾਰ ਖੁਦਾ ਨੇ ਮੈਨੂੰ ਤੇ ਤੁਹਾਨੂੰ ਇਹ ਸਮਾਂ ਦਿੱਤਾ ਹੈ। ਭਾਈ ਜੋਗੇ ਨੂੰ ਨਾ ਲਾਇਆ ਕਰੋ, ਕੋਈ ਹੋਰ ਲੈ ਲਓ ਡਿਊਟੀ ਇਹਦੀ, ਥੋੜ੍ਹੀ ਘਟਾ ਦਿਓ।
ਹਾਲੇਲੂਇਆ। ਸੋ ਖੁਦਾ ਸਭਨਾਂ ਦੇ ਉੱਤੇ ਅਨੁਗ੍ਰਹਿ ਕਰੇ। ਅਸੀਂ ਆਪਣੇ ਵਿਸ਼ੇ ਉੱਤੇ ਹਾਂ, ਮਹਾਨ ਪਿਰਾਮਿਡ ਖੁਦਾ ਦੇ ਰਹਿਣ ਦਾ ਸਥਾਨ, ਭਾਗ ਇਹ 12ਵਾਂ ਹੈ। ਆਸਤਾ ਆਸਤਾ ਅਸੀਂ ਅੱਗੇ ਵਧ ਰਹੇ ਹਾਂ। ਹਾਲੇਲੂਇਆ।
ਹਾਲੇਲੂਇਆ।
ਤੇ ਜੋ ਮੈਂ ਟਾਈਟਲ ਰੱਖਿਆ ਹੈ, ਦਰਅਸਲ ਉੱਥੋਂ ਤੱਕ ਅਜੇ ਪਹੁੰਚੇ ਨਹੀਂ ਅਜੇ। ਮਹਾਨ ਪਿਰਾਮਿਡ ਖੁਦਾ ਦੇ ਰਹਿਣ ਦਾ ਸਥਾਨ, ਅਸੀਂ ਇਹਦੇ ਅਸਲੀ ਟਿਕਾਣੇ ਤੇ ਅਜੇ ਪਹੁੰਚੇ ਨਹੀਂ ਹਾਂ, ਆਸਤਾ ਆਸਤਾ ਅੱਗੇ ਵਧ ਰਹੇ ਹਾਂ। ਇਹਦਾ ਸਬ ਟਾਈਟਲ ਹੈ, ਖੁਦਾ ਨੂੰ ਪਹਾੜ ਕਿਉਂ ਪਸੰਦ ਹਨ? ਖੁਦਾ ਨੂੰ, ਦਿਓ ਆਵਾਜ਼ ਭਾਈ ਸਾਰੇ।
ਖੁਦਾ ਨੂੰ ਪਹਾੜ ਕਿਉਂ ਪਸੰਦ ਹਨ?
ਸਾਰੇ ਨਹੀਂ ਬੋਲੇ।
ਖੁਦਾ ਨੂੰ ਪਹਾੜ
ਮੇਰੇ ਪਿੱਛੇ ਬੋਲੀਏ ਹੁਣ, ਸਾਰੇ ਦੀ ਆਵਾਜ਼ ਹੋਣੀ ਚਾਹੀਦੀ ਹੈ। ਖੁਦਾ ਨੂੰ ਪਹਾੜ ਕਿਉਂ ਪਸੰਦ ਹਨ? ਪ੍ਰਭੂ ਬਰਕਤ ਦੇ। ਇਹਦੇ ਪਿੱਛੇ ਕੋਈ ਤਾਂ ਰੀਜ਼ਨ ਹੈ। ਬਾਈਬਲ ਵਿੱਚ ਇੰਨਾ ਪਹਾੜਾਂ ਦਾ ਜ਼ਿਕਰ ਹੈ, ਇੰਨਾ ਪਹਾੜਾਂ ਦਾ ਜ਼ਿਕਰ ਹੈ, ਇੰਨਾ ਪਹਾੜਾਂ ਦਾ ਜ਼ਿਕਰ ਹੈ, ਤੁਸੀਂ ਸਰਚ ਮਾਰ ਕੇ ਦੇਖੋਗੇ, ਪਹਾੜ ਹੀ ਪਹਾੜ ਆ ਜਾਣਗੇ। ਫਿਰ ਉਹ ਕਹਿੰਦਾ, ਮੇਰੇ ਪਵਿੱਤਰ ਪਹਾੜ, ਮੇਰਾ ਪਵਿੱਤਰ ਪਹਾੜ। ਆਓ, ਸ਼ੁਰੂ ਕਰਨਾ ਚਾਹੁੰਦੇ ਹੋ ਤੇ ਪੜ੍ਹ ਲਈਏ। ਜ਼ਬੂਰ 15 ਦੀ 1, 15 ਜ਼ਬੂਰ ਸਾਰੇ ਪੜ੍ਹਦੇ ਹੋ। ਕਿਰਪਾ ਕਰਕੇ, ਮੈਂ ਲਿਖਤਾਂ ਕਾਫੀ ਪੜ੍ਹਾਉਣੀਆਂ ਨੇ, ਥੋੜੇ ਐਕਟਿਵ ਹੋ ਕੇ ਰਹੋ ਤੇ ਆਪਣੀਆਂ ਬਾਈਬਲਾਂ ਨੂੰ ਖੁੱਲ੍ਹਾ ਰੱਖਿਓ ਤਾਂ ਕਿ ਪ੍ਰਚਾਰ ਚੱਲਦੇ ਚੱਲਦੇ ਦੇ ਵਿੱਚ ਜਿਹੜੇ ਗੈਪ ਆ, ਉਹ ਨਾ ਆਏ।
ਹੇ ਯਹੋਵਾ, ਤੇਰੇ ਡੇਰੇ ਵਿੱਚ ਕੌਣ ਟਿਕੇਗਾ?
ਹੇ ਯਹੋਵਾ, ਤੇਰੇ ਡੇਰੇ ਵਿੱਚ ਕੌਣ ਟਿਕੇਗਾ?
ਤੇਰੇ ਪਵਿੱਤਰ ਪਹਾੜ ਉੱਤੇ ਕੌਣ ਵਸੇਗਾ?
ਤੇਰੇ ਪਵਿੱਤਰ ਪਹਾੜ ਉੱਤੇ ਹਾਲੇਲੂਇਆ।
ਕੌਣ ਵਸੇਗਾ?
ਕਿਹੜਾ ਆ ਉਹਦਾ ਪਵਿੱਤਰ ਪਹਾੜ, ਜਿਹਦੇ ਉੱਤੇ ਉਹ ਆਪ ਵੀ ਵਸਣਾ ਚਾਹੁੰਦਾ ਹੈ ਤੇ ਕਈਆਂ ਨੂੰ ਵਸਾਉਣਾ ਵੀ? ਤੇਰੇ ਪਵਿੱਤਰ ਪਹਾੜ ਦੇ ਉੱਤੇ ਕੌਣ ਵਸੇਗਾ? ਹਾਂਜੀ।
ਉਹ ਜਿਹੜਾ ਸਿੱਧੀ ਚਾਲ ਚੱਲਦਾ।
ਉਹ ਵਸੇਗਾ ਜਿਹੜਾ ਸਿੱਧੀ ਚਾਲ ਚੱਲਦਾ।
ਨੇਕੀ ਕਰਦਾ।
ਨੇਕੀ ਕਰਦਾ।
ਅਤੇ ਮਨੋਂ ਸੱਚ ਬੋਲਦਾ ਹੈ।
ਮਨੋਂ ਸੱਚ ਬੋਲਦਾ ਆ।
ਉਹ ਜਿਹੜਾ ਆਪਣੀ ਜੀਭ ਨਾਲ ਚੁਗਲੀ ਨਹੀਂ ਕਰਦਾ।
ਉਹ ਜਿਹੜਾ ਆਪਣੀ ਜੀਭ ਨਾਲ ਚੁਗਲੀ ਨਹੀਂ ਕਰਦਾ।
ਨਾ ਆਪਣੇ ਸਾਥੀ ਦਾ ਬੁਰਾ ਕਰਦਾ।
ਨਾ ਆਪਣੇ ਸਾਥੀ ਦਾ ਬੁਰਾ ਕਰਦਾ ਆ।
ਅਤੇ ਨਾ ਆਪਣੇ ਗੁਆਂਢੀ ਨੂੰ ਉਲਾਮਾ ਦਿੰਦਾ।
ਤੇ ਨਾ ਹੀ ਆਪਣੇ ਗੁਆਂਢੀ ਨੂੰ ਉਲਾਂਭਾ ਦਿੰਦਾ ਆ।
ਜੀਭ ਦੀਆਂ ਵਿੱਚ ਖੋਟਾ ਮਨੁੱਖ
ਜਿਹਦੀਆਂ ਅੱਖਾਂ ਦੇ ਵਿੱਚ ਖੋਟਾ ਮਨੁੱਖ ਤੁੱਛ ਹੈ।
ਤੁੱਛ ਹੈ। ਪਰ ਯਹੋਵਾ ਤੋਂ ਭੈ ਕਰਨ ਵਾਲਿਆਂ ਦਾ,
ਯਹੋਵਾ ਦਾ
ਯਹੋਵਾ ਤੋਂ ਭੈ ਕਰਨ ਵਾਲਿਆਂ ਦਾ
ਯਹੋਵਾ ਦਾ ਡਰ ਰੱਖਣ ਵਾਲਿਆਂ ਦਾ ਆਦਰ ਕਰਦਾ ਆ।
ਆਦਰ ਕਰਦਾ ਹੈ। ਜਿਹੜਾ ਸਹੁੰ ਖਾ ਕੇ ਮੁੱਕਰਦਾ ਨਹੀਂ।
ਸਹੁੰ ਖਾ ਕੇ ਮੁੱਕਰਦਾ ਨਹੀਂ।
ਭਾਵੇਂ ਉਹਨੂੰ ਘਾਟਾ ਵੀ ਪਵੇ।
ਭਾਵੇਂ ਉਹਨੂੰ ਘਾਟਾ ਵੀ ਪਵੇ। ਹਾਂਜੀ।
ਉਹ ਜਿਹੜਾ ਵਿਆਜ ਦੇ ਲਈ ਆਪਣੀ ਚਾਂਦੀ ਨਹੀਂ ਦਿੰਦਾ।
ਜਿਹੜਾ ਆਪਣੀ ਚਾਂਦੀ ਵਿਆਜ ਉੱਤੇ ਨਹੀਂ ਦਿੰਦਾ।
ਅਤੇ ਨਾ ਨਿਰਦੋਸ਼ ਦੇ ਵਿਰੁੱਧ ਵੱਟੀ ਲੈਂਦਾ ਹੈ।
ਤੇ ਨਾ ਹੀ ਨਿਰਦੋਸ਼ ਦੇ ਵਿਰੁੱਧ ਵੱਟੀ ਲੈਂਦਾ ਆ।
ਜਿਹੜਾ ਇਹ ਕਰਦਾ ਹੈ, ਉਹ ਕਦੀ ਵੀ ਨਹੀਂ ਡੋਲੇਗਾ।
ਜਿਹੜਾ ਇਹ ਕਰਦਾ ਹੈ, ਹਾਲੇਲੂਇਆ। ਦੁਬਾਰੇ ਪੜ੍ਹ ਲਿਓ ਘਰਾਂ ਦੇ ਵਿੱਚ ਜਾ ਕੇ। ਇਹ ਹੈ ਜਿਹੜਾ ਉਹਦੇ ਪਵਿੱਤਰ ਪਹਾੜ ਉੱਤੇ ਵਸੇਗਾ। ਕੀ ਤੁਸੀਂ ਮੇਰੇ ਨਾਲ ਹੋ? 24 ਦੀ 3 ਪੜ੍ਹ ਦਈਏ। ਜ਼ਬੂਰ 24:3, ਜਲਦੀ ਜਲਦੀ ਪੜ੍ਹ ਦਈਏ।
ਯਹੋਵਾ ਦੇ ਪਹਾੜ ਉੱਤੇ ਕੌਣ ਚੜ੍ਹੇਗਾ?
ਚੱਲਣ ਦਿਓ, ਜਿੱਦਾਂ ਦਾ ਚੱਲ ਰਿਹਾ, ਇਹਨੂੰ ਚੱਲਣ ਦਿਓ ਭਾਈ। ਹਾਲੇਲੂਇਆ।
ਯਹੋਵਾ ਦੇ ਪਹਾੜ ਉੱਤੇ ਕੌਣ ਚੜ੍ਹੇਗਾ?
ਇਹ ਹੁਣ ਅਸੀਂ ਜ਼ਬੂਰ 24 ਉਹਦਾ 3 ਪੜ੍ਹ ਰਹੇ ਹਾਂ। ਹਾਂਜੀ, ਪੜ੍ਹੀਏ।
ਯਹੋਵਾ ਦੇ ਪਹਾੜ ਉੱਤੇ ਕੌਣ ਚੜ੍ਹੇਗਾ?
ਯਹੋਵਾ ਦੇ ਪਹਾੜ ਦੇ ਉੱਤੇ ਕੌਣ ਚੜ੍ਹੇਗਾ?
ਅਤੇ ਉਸ ਦੇ ਪਵਿੱਤਰ ਸਥਾਨ ਵਿੱਚ ਕੌਣ ਖੜਾ ਹੋਵੇਗਾ?
ਉਹਦੇ ਪਵਿੱਤਰ ਸਥਾਨ ਵਿੱਚ ਕੌਣ ਖੜਾ ਕਿਹੜਾ ਆ ਉਹਦਾ ਪਵਿੱਤਰ ਪਹਾੜ?
ਹੋਵੇਗਾ?
ਕੀ ਪਿਰਾਮਿਡ ਵੀ ਪਹਾੜ ਦੀ ਸ਼ੇਪ ਤੇ ਆ? ਆਮੀਨ। ਜਿਹੜੇ ਪਿਰਾਮਿਡ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਪਿਰਾਮਿਡ ਵੀ ਪਹਾੜ ਦੀ ਸ਼ੇਪ ਉੱਤੇ ਹੈ। ਪਹਾੜ ਵੀ ਥੱਲਿਓਂ ਬਹੁਤ ਜ਼ਿਆਦਾ ਵਿਸ਼ਾਲ ਚੌੜਾ ਹੁੰਦਾ ਹੈ, ਉਹ ਉੱਪਰ ਜਾ ਕੇ ਉਹਦੀ ਚੌੜਾਈ ਘਟਦੀ ਘਟਦੀ ਚਲੀ ਜਾਂਦੀ ਹੈ, ਪਿਰਾਮਿਡ ਦੀ ਤਰ੍ਹਾਂ। ਔਰ ਖੁਦਾ ਨੂੰ, ਇਹਦਾ ਮਤਲਬ ਪਹਾੜ ਪਸੰਦ ਨੇ। ਜਦ ਤੁਸੀਂ ਬਾਈਬਲ ਪੜ੍ਹੋਗੇ ਤੇ ਬਾਈਬਲ 'ਚ ਲਿਖਿਆ, ਯਿਸੂ ਮਸੀਹ ਪਹਾੜ ਦੇ ਉੱਤੇ ਪ੍ਰਾਰਥਨਾ ਕਰਨ ਵਾਸਤੇ ਗਏ। ਯਿਸੂ ਮਸੀਹ ਭੀੜ ਨੂੰ ਛੱਡ ਕੇ ਤੇ ਪਹਾੜ ਉੱਤੇ ਚਲਾ ਗਿਆ। ਬਾਈਬਲ 'ਚ ਲਿਖਿਆ, ਉਹਨੇ ਪਹਾੜ ਦੇ ਉੱਤੇ ਸਾਰੀ ਰਾਤ ਪ੍ਰਾਰਥਨਾ ਕੀਤੀ। ਜਦੋਂ ਯਿਸੂ ਮਸੀਹ ਪਹਾੜ ਉੱਤੇ ਗਿਆ, ਉਹਦੇ ਚੇਲੇ ਵੱਖਰੇ ਹੋ ਕੇ ਪਹਾੜ ਦੇ ਉੱਤੇ ਯਿਸੂ ਮਸੀਹ ਦੇ ਕੋਲ ਗਏ। ਇੱਕ ਵਾਰ ਦੀ ਗੱਲ ਹੈ, ਯਿਸੂ ਮਸੀਹ ਪਹਾੜ ਉੱਤੇ ਗਿਆ। ਆਮੀਨ।
ਆਮੀਨ।
ਪਹਾੜ ਉੱਤੇ ਗਿਆ ਔਰ ਨਾਲ ਉਹਨੇ ਪਤਰਸ, ਯਾਕੂਬ, ਯੂਹੰਨਾ ਨੂੰ ਲੈ ਲਿਆ। ਉਸ ਪਹਾੜ ਉੱਤੇ ਏਲੀਆ ਤੇ ਮੂਸਾ ਆਏ। ਔਰ ਜੇ ਮੈਂ ਪਹਾੜਾਂ ਦੀ ਹੀ ਗੱਲ ਕਰੀ ਚਲੇ ਜਾਵਾਂ ਤੇ ਮੇਰਾ ਟਾਈਮ ਪਹਾੜ ਦੱਸਣ 'ਚ ਹੀ ਸਮਾਪਤ ਹੋ ਜਾਏਗਾ।
ਹਾਲੇਲੂਇਆ। ਆ ਝੁੰਡ ਤੋਂ ਆਵਾਜ਼ ਨਹੀਂ ਆ ਰਹੀ। ਮੈਂ ਕਿਹਾ ਜੀ ਹਾਲੇਲੂਇਆ। ਮੈਂ ਸਾਰਿਆਂ ਨੂੰ ਕਹਿ ਰਿਹਾ ਹਾਂ ਕਿ ਬੋਲੀਏ, ਇੱਥੇ ਹੀ ਹੋ? ਮੇਰੇ ਹਾਲੇਲੂਇਆ ਕਹਿਣ ਦਾ ਮਕਸਦ ਹੈ ਕਿ ਜਗਾਉਣਾ, ਤੇ ਦੂਸਰਾ ਮਕਸਦ ਹੈ ਮੈਂ ਦੇਖਾਂ ਕਿ ਕੌਣ ਕੌਣ ਸੁਣ ਰਿਹਾ ਆ। ਜਿਹੜਾ ਮੇਰੀ ਆਵਾਜ਼ ਨੂੰ ਸੁਣ ਰਿਹਾ ਹੋਵੇਗਾ, ਉਹ ਜਵਾਬ ਵੀ ਦੇਵੇਗਾ। ਜਿਹੜਾ ਸੁਣ ਨਹੀਂ ਰਿਹਾ, ਇਹਦਾ ਮਤਲਬ ਮੇਰੀ ਆਵਾਜ਼ ਉਹਨਾਂ ਨੂੰ ਸੁਣੀ ਹੋਈ, ਉਹ ਇੱਥੇ ਤਨ ਇੱਥੇ ਹੈ, ਪਰ ਖਿਆਲ ਉਹਨਾਂ ਦਾ ਕਿਤੇ ਹੋਰ ਹੈ। ਆਮੀਨ। ਹਾਲੇਲੂਇਆ। ਹੁਣ ਅਸੀਂ ਹੋਰੇਬ ਪਹਾੜ ਦੇ ਉੱਤੇ ਗੱਲ ਕਰਨੀ ਚਾਹੁੰਦੇ ਹਾਂ ਕਿ ਜਦੋਂ ਬਲਦੀ ਹੋਈ ਝਾੜੀ, ਹੋਰੇਬ ਪਹਾੜ ਦੇ ਉੱਤੇ ਬਲਦੀ ਹੋਈ ਝਾੜੀ ਵਿੱਚੋਂ ਦੀ ਖੁਦਾ ਮੂਸਾ ਨੂੰ ਮਿਲਿਆ ਔਰ ਖੁਦਾ ਨੇ ਆਖਿਆ, ਜਦ ਤੂੰ ਮੇਰੀ ਪਰਜਾ ਨੂੰ ਵਾਪਸ ਲੈ ਕੇ ਆਵੇਂਗਾ, ਇਸ ਹੋਰੇਬ ਪਹਾੜ ਦੇ ਉੱਤੇ ਆਣ ਕੇ ਤੁਸੀਂ ਮੇਰੀ ਉਪਾਸਨਾ ਕਰਿਓ। ਆਓ ਥੋੜ੍ਹਾ ਜਿਹਾ ਅਸੀਂ ਇਸ ਹੋਰੇਬ ਪਹਾੜ ਦੇ ਉੱਪਰ ਗੱਲ ਕਰੀਏ। ਪੜ੍ਹਦੇ ਹਾਂ ਮੇਰੇ ਨਾਲ ਕੂਚ ਦੀ ਕਿਤਾਬ, ਉਹਦਾ 19 ਅਧਿਆਏ, ਉਹਦਾ 11 ਵਚਨ।
ਅਰ ਤੀਜੇ ਦਿਨ ਲਈ ਤਿਆਰ ਰਹਿਣ।
ਤੀਜੇ ਦਿਨ ਦੇ ਲਈ ਤਿਆਰ ਰਹਿਣ।
ਕਿਉਂਕਿ ਤੀਜੇ ਦਿਨ ਯਹੋਵਾ
ਤੀਜੇ ਦਿਨ ਯਹੋਵਾ
ਸਾਰੀ ਪਰਜਾ ਦੀ ਦ੍ਰਿਸ਼ਟ ਵਿੱਚ
ਸਾਰੀ ਪਰਜਾ ਦੇ ਸਾਹਮਣੇ
ਸੀਨਈ ਦੇ ਪਹਾੜ ਉੱਤੇ ਉਤਰੇਗਾ।
ਸੀਨਾਈ ਦੇ ਪਹਾੜ ਦੇ ਉੱਤੇ ਹੁਣ ਪਹਾੜ ਆ ਗਏ ਕਿੰਨੇ?
ਉਤਰੇਗਾ।
ਦੋ। ਇੱਕ ਵਾਰ ਸ਼ੁਰੂ ਦੇ ਵਿੱਚ ਜਦੋਂ ਮੂਸਾ ਨੇ, ਸੁਣੀਏ, ਜਦੋਂ ਮੂਸਾ ਨੂੰ ਖੁਦਾ ਕਹਿੰਦਾ, ਜਾ ਮੇਰੀ ਪਰਜਾ ਨੂੰ ਵਾਪਸ ਲੈ ਕੇ ਆ, ਔਰ ਲੈ ਜਾਣ ਤੋਂ ਪਹਿਲਾਂ ਹੋਰੇਬ ਪਹਾੜ ਉੱਤੇ ਮਿਲਦਾ ਹੈ ਬਲਦੀ ਹੋਈ ਝਾੜੀ ਦੇ ਵਿੱਚ, ਤੇ ਜਦੋਂ ਪਰਜਾ ਨੂੰ ਲੈ ਕੇ ਆ ਰਿਹਾ ਹੈ, ਉਦੋਂ ਉਹ ਮਿਲਦਾ ਹੈ, ਦਿਓ ਆਵਾਜ਼ ਭਾਈ, ਸੀਨਾਈ ਪਹਾੜ ਦੇ ਉੱਤੇ। ਮੇਰੀ ਗੱਲ ਸਮਝ ਆ ਗਈ? ਹਾਲੇਲੂਇਆ। ਹੁਣ ਸੁਣੀਏ, ਜਿਸ ਪਹਾੜ ਉੱਤੇ ਉਹਨੂੰ ਉਪਾਸਨਾ ਕਰਨ ਦੇ ਲਈ ਕਿਹਾ ਗਿਆ ਸੀ, ਹੁਣ ਉਹਨਾਂ ਨੇ ਜਦੋਂ ਵਾਪਸ ਆਉਣਾ ਆ ਤੇ ਖੁਦਾ ਦੇ ਕਹੇ ਹੋਏ ਵਚਨ ਦੇ ਮੁਤਾਬਕ ਉਹਨਾਂ ਨੇ ਹੋਰੇਬ ਪਹਾੜ ਦੇ ਉੱਤੇ, ਆਵਾਜ਼ ਨਹੀਂ ਆਈ, ਆਉਣਾ ਹੈ।
ਹੁਣ ਇਹ ਹੋਰੇਬ ਪਹਾੜ ਤੇ ਸੀਨਾਈ ਪਹਾੜ, ਇਹ ਦੋ ਨਹੀਂ ਹਨ, ਇਹ ਪਹਾੜ ਇੱਕ ਹੀ ਹੈ। ਸੁਣੀਏ ਧਿਆਨ ਦੇ ਨਾਲ। ਇਹ ਦੋ ਪਹਾੜ ਨਹੀਂ ਹਨ, ਇਹ ਪਹਾੜਾਂ ਦੇ ਨਾਮ ਦੋ ਹਨ। ਇੱਕ ਹੀ ਪਹਾੜ ਦੇ ਇਹਨਾਂ ਨੂੰ ਦੋ ਨਾਮਾਂ ਨਾਲ ਪੁਕਾਰਿਆ ਗਿਆ ਹੈ, ਸੀਨਾਈ ਪਹਾੜ ਤੇ ਹੋਰੇਬ ਪਹਾੜ। ਇਹਨੂੰ ਕਈ ਵਾਰ ਸੀਨਾ ਪਹਾੜ ਵੀ ਕਹਿੰਦੇ ਨੇ, ਤੂਰ ਸੀਨਾ। ਅਰਬੀ ਭਾਸ਼ਾ ਦੇ ਵਿੱਚ, ਸੁਣੀਏ, ਅਰਬੀ ਭਾਸ਼ਾ ਦੇ ਵਿੱਚ ਇਹਨੂੰ ਤੀਰ ਸੀਨਾ ਵੀ ਕਹਿੰਦੇ ਨੇ, ਇਹਨੂੰ ਜਬਲ ਮੂਸਾ ਵੀ ਕਹਿੰਦੇ ਨੇ। ਜਬਲ ਮੂਸਾ, ਮੂਸਾ ਦਾ ਪਹਾੜ ਵੀ ਕਹਿੰਦੇ ਨੇ। ਕੀ ਤੁਸੀਂ ਮੇਰੀ ਗੱਲ ਸਮਝ ਪਾ ਰਹੇ ਹੋ? ਇਸ ਹੋਰੇਬ ਪਹਾੜ ਜਾਂ ਸੀਨਾਈ ਪਹਾੜ ਦੀ ਉਚਾਈ 2285 ਮੀਟਰ ਉੱਚਾ ਹੈ, 7497 ਫੁੱਟ ਉੱਚਾ ਹੈ। ਔਰ ਇਸ ਪਹਾੜ ਉੱਤੇ ਚੜ੍ਹਨ ਵਾਸਤੇ ਤਕਰੀਬਨ ਪੌੜੀਆਂ ਦੇ 4000 ਸਟੈਪ ਹਨ। ਇਸ ਪਹਾੜ ਦੇ ਉੱਤੇ ਚੜ੍ਹਨ ਵਾਸਤੇ ਤਕਰੀਬਨ 3 ਘੰਟਿਆਂ ਦਾ ਸਫ਼ਰ ਲੱਗਦਾ ਹੈ ਇਤਿਹਾਸਕਾਰਾਂ ਦੇ ਮੁਤਾਬਕ। ਸੁਣ ਪਾ ਰਹੇ ਹੋ?
ਆਮੀਨ।
ਠੀਕ ਹੈ। ਇੱਕੋ ਹੀ ਪਹਾੜ ਆ ਜਿਹੜਾ ਦੋ ਨਾਮਾਂ ਨਾਲ ਪੁਕਾਰਿਆ ਜਾਂਦਾ ਹੈ।
ਜਾਂਦਾ ਹੈ। ਉਚਾਈ, ਲੰਬਾਈ।
ਹਾਂਜੀ।
ਉਚਾਈ ਕਿੰਨੀ ਉਚਾਈ?
ਉਚਾਈ 2285 ਮੀਟਰ ਉੱਚਾ, 7497 ਫੁੱਟ ਉੱਚਾ।
497।
4000 ਇਹਦੇ ਪੌੜੀਆਂ ਦੇ ਸਟੈਪ ਹਨ ਔਰ ਤਕਰੀਬਨ ਇਤਿਹਾਸਕਾਰਾਂ ਦੇ ਮੁਤਾਬਕ 3 ਘੰਟਿਆਂ ਦਾ ਸਫ਼ਰ ਹੈ ਇਹਦੇ ਉੱਤੇ ਚੜ੍ਹਨ ਦੇ ਲਈ। ਹਾਂਜੀ, ਚੱਲੀਏ ਅੱਗੇ।
ਆਮੀਨ, ਆਮੀਨ।
ਠੀਕ ਹੈ, ਨੋਟ ਕਰ ਰਹੇ ਹੋ ਤਾਂ ਪ੍ਰਭੂ ਬਰਕਤ ਦੇ। ਹੋਰੇਬ ਪਹਾੜ ਦਾ ਅਰਥ ਹੈ ਸੁਨਸਾਨ ਥਾਂ ਜਾਂ ਚਮਕ ਜਾਂ ਗਰਮੀ। ਸੁਣੀਏ, ਔਰ ਜਿਹੜਾ ਹੋਰੇਬ ਪਹਾੜ ਹੈ, ਇਹ ਸੂਰਜ ਨੂੰ ਬਿਆਨ ਕਰਦਾ ਹੈ। ਸੂਰਜ ਦੇ ਨਾਮ ਨਾਲ ਵੀ ਇਹ ਜਾਣਿਆ ਜਾਂਦਾ ਹੈ। ਸੀਨਾਈ ਪਹਾੜ ਚੰਦਰਮੇ ਦੇ ਰੂਪ ਵਿੱਚ ਹੈ। ਇਹਦਾ ਮਤਲਬ ਸੀਨਾਈ ਪਹਾੜ, ਹੋਰੇਬ ਪਹਾੜ, ਸੂਰਜ ਤੇ ਚੰਦਰਮਾ ਦਾ ਪਹਾੜ। ਹੋਰੇਬ ਪਹਾੜ ਇਹ ਕੁਝ ਹੋਰ ਵੀ ਬਿਆਨ ਕਰਦਾ ਹੈ। ਇਹ ਅਰਥ ਆਦਰਯੋਗ ਅਤੇ ਸ਼ਾਂਤਮਈ ਵਿਅਕਤੀ, ਇਹਨੂੰ ਵੀ ਬਿਆਨ ਕਰਦਾ ਹੈ। ਦਰਅਸਲ ਇਹ ਸੀਨਾ ਦਾ ਉਜਾੜ ਸੀਗਾ, ਉਜਾੜ ਦੇ ਵਿੱਚ ਇੱਕ ਇਹ ਪਹਾੜ ਸੀਗਾ। ਇਸ ਤੋਂ ਅੱਗੇ ਜਾਣ ਤੋਂ ਪਹਿਲੇ ਮੈਂ ਦੱਸਾਂ ਕਿ ਇਤਿਹਾਸਕਾਰਾਂ ਦੇ ਮੁਤਾਬਕ ਕੁਝ ਲੋਕਾਂ ਦਾ ਮੰਨਣਾ ਹੈ ਕਿ ਇਹ ਪਹਾੜ ਮਿਸਰ ਦੇ ਹਿੱਸੇ ਵਿੱਚ ਹੈ ਔਰ ਕੁਝ ਲੋਕਾਂ ਦਾ, ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ ਅਰਬ ਦੇ ਵਿੱਚ ਹੈ। ਆਓ ਅੱਗੇ ਚੱਲੀਏ। ਮੈਂ ਤੁਹਾਨੂੰ ਦੱਸਿਆ ਹੈ, ਦਿਖਾਣਾ ਚਾਹੁੰਦਾ ਹਾਂ ਕਿ ਖੁਦਾ ਨੇ ਮੂਸਾ ਨੂੰ ਆਖਿਆ ਹੋਰੇਬ ਪਹਾੜ ਦੇ ਉੱਤੇ, ਕਹਿੰਦਾ, ਮੈਂ ਤੈਨੂੰ ਮਿਲਿਆ ਹਾਂ। ਉਹ ਬਲਦੀ ਹੋਈ ਝਾੜੀ ਵਿੱਚੋਂ ਮਿਲਿਆ ਔਰ ਉਸ ਸਮੇਂ ਉਹਨੇ ਜ਼ਿਆਦਾ ਗੱਲਬਾਤ ਨਹੀਂ ਕੀਤੀ, ਬਸ ਉਹਨੇ ਆਖਿਆ, ਆਪਣੀ ਜੁੱਤੀ ਲਾਹ, ਕਿਉਂਕਿ ਜਿੱਥੇ ਤੂੰ ਖੜਾ ਹੈ, ਇਹ ਪਵਿੱਤਰ ਧਰਤੀ ਹੈ। ਅਗਲੀ ਗੱਲ ਉਹਨੇ ਕਹੀ, ਮੈਂ ਆਪਣੀ ਪਰਜਾ ਦਾ ਰੋਣਾ ਵੇਖਿਆ ਹੈ, ਮੈਂ ਉਹਨਾਂ ਦੀ ਦੁਹਾਈ ਨੂੰ ਸੁਣਿਆ ਹੈ। ਤੂੰ ਜਾ ਔਰ ਜਾ ਕੇ ਮੇਰੀ ਪਰਜਾ ਨੂੰ ਆਜ਼ਾਦ ਕਰਕੇ, ਗੁਲਾਮੀ ਵਿੱਚੋਂ ਆਜ਼ਾਦ ਕਰਕੇ ਲੈ ਕੇ ਆ। ਭਾਵੇਂ ਕਿ ਮੂਸਾ ਨੇ ਆਖਿਆ, ਮੈਂ ਅੱਛਾ ਬੋਲਣ ਵਾਲਾ ਨਹੀਂ ਹਾਂ, ਕੁਝ ਗੱਲਾਂ ਬਾਤਾਂ ਹੋਈਆਂ, ਪਰ ਖੁਦਾ ਦੇ ਕਹਿਣ ਦਾ ਮਕਸਦ ਇੱਕੋ ਹੀ ਸੀਗਾ ਕਿ ਮੇਰੀ ਪਰਜਾ ਨੂੰ ਲੈ ਕੇ ਆ।
ਆਮੀਨ।
ਜਦ ਵਾਪਸ ਲੈ ਕੇ ਆਵੇਂਗਾ ਤੇ ਇਸ ਪਹਾੜ ਉੱਤੇ ਜਿੱਥੇ ਮੈਂ ਤੈਨੂੰ ਮਿਲਿਆ ਆ, ਇਸੇ ਪਹਾੜ ਦੇ ਉੱਤੇ ਤੂੰ ਆਵੀਂ ਤੇ ਫਿਰ ਉਪਾਸਨਾ ਕਰੀਂ।
ਆਮੀਨ।
ਇਹਦਾ ਰੈਵਲੇਸ਼ਨ ਕੁਝ ਹੋਰ ਵੀ ਹੈ, ਪਰ ਮੈਂ ਉਧਰ ਜਾਣਾ ਨਹੀਂ ਚਾਹੁੰਦਾ। ਕਿਤੇ ਫੇਰ ਸਹੀ ਵਾਪਸ ਆਉਣਾ ਉਸੇ ਪਹਾੜ ਉੱਤੇ ਉਪਾਸਨਾ ਕਰਨ ਦੇ ਲਈ।
ਇਹਦੇ ਵਿੱਚ ਦਾ ਗਹਿਰ, ਇਹਦੇ ਵਿੱਚ ਰੀਅਲ ਜਿਹੜਾ ਇਹਦਾ ਪ੍ਰਕਾਸ਼ਨ, ਰੈਵਲੇਸ਼ਨ ਹੈ, ਇਹ ਕੁਝ ਹੋਰ ਹੈ। ਖੁਦਾ ਨੇ ਫਿਰ ਕਿਤੇ ਸਮਾਂ ਦਿੱਤਾ ਤੇ ਅਸੀਂ ਫਿਰ ਇਹਦੇ ਉੱਤੇ ਗੱਲ ਕਰਾਂਗੇ। ਹੁਣ ਮੇਰਾ ਮਕਸਦ ਹੈ ਪਹਾੜਾਂ ਦੇ ਉੱਪਰ ਗੱਲ ਕਰਨੀ। ਆਮੀਨ। ਹਾਲੇਲੂਇਆ। ਵਾਪਸ ਇਸ ਪਹਾੜ ਦੇ ਉੱਤੇ ਆਇਓ ਤੇ ਇਸ ਪਹਾੜ ਦੇ ਉੱਤੇ ਆਣ ਕੇ ਫਿਰ ਕੀ ਕਰਿਓ ਭਈ? ਉਪਾਸਨਾ ਕਰਿਓ। ਫਿਰ ਅਸੀਂ ਦੇਖਿਆ, ਜਦੋਂ ਉਹ ਵਾਪਸ ਆਏ, ਉਹ ਸੀਨਾਈ ਪਹਾੜ ਉੱਤੇ ਉਤਰਿਆ। ਤਾਂ ਫਿਰ ਅਸੀਂ ਸੀਨਾਈ ਪਹਾੜ ਦੇ ਬਾਰੇ ਵਿੱਚ ਕੁਝ ਗੱਲਬਾਤ ਕੀਤੀ ਹੈ। ਆਓ ਅਸੀਂ ਹੁਣ ਥੋੜਾ ਅੱਗੇ ਚੱਲਦੇ ਹਾਂ। ਕੂਚ 19:16 ਤੋਂ ਪੜ੍ਹ ਦਈਏ।
ਐਂ ਹੋਇਆ ਕਿ ਜਾਂ ਤੀਜੇ ਦਿਨ ਸਵੇਰਾ ਹੋਇਆ ਤਾਂ ਗਰਜਾਂ ਹੋਈਆਂ ਅਰ ਲਿਸ਼ਕਾਂ ਪਈਆਂ।
ਇਦਾਂ ਹੋਇਆ ਜਾਂ ਤੀਜੇ ਦਿਨ ਸਵੇਰਾ ਹੋਇਆ, ਲਿਸ਼ਕਾਂ ਹੋਈਆਂ, ਗਰਜਾਂ ਹੋਈਆਂ।
ਅਰ ਇੱਕ ਕਾਲਾ ਬੱਦਲ ਪਹਾੜ ਉੱਤੇ ਸੀ।
ਹਾਂਜੀ, ਪੜ੍ਹੀਏ।
ਅਰ ਤੁਰ੍ਹੀ ਦੀ ਆਵਾਜ਼ ਬਹੁਤ ਉੱਚੀ ਸੀ।
ਤੁਰ੍ਹੀ ਦੀ ਆਵਾਜ਼ ਵੀ ਉੱਥੇ ਸੀਗੀ।
ਅਤੇ ਜਿੰਨੇ ਲੋਕ ਡੇਰੇ ਵਿੱਚ ਸਨ, ਕੰਬ ਗਏ।
ਜੀ।
ਮੂਸਾ ਲੋਕਾਂ ਨੂੰ ਖੁਦਾ ਨਾਲ ਮਿਲਣ ਲਈ, ਹਾਂਜੀ, ਡੇਰੇ ਤੋਂ ਬਾਹਰ ਲੈ ਕੇ ਆਇਆ।
ਪੜ੍ਹੀਏ।
ਅਤੇ ਉਹ ਪਹਾੜ ਦੇ ਹਠਾੜ ਕੋਲ ਖਲੋ ਗਏ। ਅਰ ਸਾਰੇ ਸੀਨਈ ਪਹਾੜ ਤੋਂ ਧੂੰਆਂ ਨਿਕਲਦਾ ਸੀ। ਜੀ। ਕਿਉਂ ਜੋ ਯਹੋਵਾ ਅੱਗ ਵਿੱਚ ਉਸ ਦੇ ਉੱਤੇ ਉਤਰਿਆ।
ਹਾਲੇਲੂਇਆ। ਯਹੋਵਾ ਅੱਗ ਵਿੱਚ ਸੀਨਾਈ ਪਹਾੜ ਉੱਤੇ ਉਤਰਿਆ। ਤੇ ਜਦੋਂ ਪਹਿਲਾਂ ਹੋਰੇਬ ਪਹਾੜ ਉੱਤੇ ਉਤਰਿਆ ਸੀ, ਕੀ ਉਦੋਂ ਵੀ ਅੱਗ ਵਿੱਚ ਹੀ ਉਤਰਿਆ ਸੀ?
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਆਮੀਨ। ਆਮੀਨ। ਤੇ ਪਹਾੜ ਕੋਈ ਹੋਰ ਨਹੀਂ ਹੈ, ਤੇ ਉਸੇ ਪਹਾੜ ਉੱਤੇ ਫੇਰ ਉਹ ਅੱਗ ਵਿੱਚ ਉਤਰਿਆ।
ਆਮੀਨ।
ਫਰਕ ਇੰਨਾ ਕੁ ਹੈ, ਫਰਕ ਇੰਨਾ ਕੁ ਹੈ ਕਿ ਜਦੋਂ ਉਹ ਹੋਰੇਬ ਪਹਾੜ ਉੱਤੇ ਉਤਰਿਆ ਸੀ, ਉਦੋਂ ਇਕੱਲਾ ਮੂਸਾ ਹੀ ਸੀ ਉੱਤੇ, ਪਰ ਜਦੋਂ ਉਹ ਫੇਰ ਸੀਨਾਈ ਪਹਾੜ, ਉਹੀ ਹੋਰੇਬ ਪਹਾੜ, ਜਦੋਂ ਫੇਰ ਦੁਬਾਰੇ ਉਤਰਦਾ ਹੈ ਤੇ ਪਰਜਾ ਵੀ ਹੈ ਉੱਥੇ।
ਆਮੀਨ। ਆਮੀਨ।
ਜਦੋਂ ਪਹਿਲਾਂ ਉਤਰਦਾ ਹੈ, ਘੱਟ ਗੱਲਾਂ ਕਰਦਾ ਹੈ, ਥੋੜੀਆਂ ਗੱਲਾਂ ਕਰਦਾ ਹੈ। ਜਦ ਫੇਰ ਉਤਰਦਾ ਹੈ, ਉਹ ਬਹੁਤੀਆਂ ਗੱਲਾਂ ਕਰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਆਮੀਨ। ਕੀ ਉਹ ਆਖਦਾ ਨਹੀਂ ਹੈ, ਮੈਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਪਰ ਹੁਣੇ ਤੁਸੀਂ ਸਹਾਰ ਨਹੀਂ ਸਕਦੇ?
ਆਮੀਨ, ਆਮੀਨ, ਆਮੀਨ।
ਮੈਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਪਰ ਹੁਣੇ ਤੁਸੀਂ ਸਹਾਰ ਨਹੀਂ ਸਕਦੇ। ਮੈਂ ਫੇਰ ਹੀ ਆਵਾਂਗਾ, ਦੂਸਰਾ ਸਹਾਇਕ ਬਣ ਕੇ ਆਵਾਂਗਾ। ਜੇ ਮੈਂ ਨਾ ਜਾਵਾਂ, ਦੂਸਰਾ ਸਹਾਇਕ ਨਹੀਂ ਆਵੇਗਾ। ਕਿੰਨੇ ਮੇਰੇ ਨਾਲ ਨੇ? ਕਿੰਨੇ ਇਹਨਾਂ ਚੀਜ਼ਾਂ ਨੂੰ ਕੈਚ ਕਰ ਰਹੇ ਨੇ? ਹਾਲੇਲੂਇਆ। ਆਮੀਨ। ਆਮੀਨ। ਗਰਜਾਂ ਹੋਈਆਂ, ਲਿਸ਼ਕਾਂ ਹੋਈਆਂ। ਉਹ ਅੱਗ ਵਿੱਚ ਸੀਨਈ ਪਹਾੜ ਉੱਤੇ ਉਤਰਿਆ। ਪੜ੍ਹੀਏ ਥੋੜ੍ਹਾ ਜਿਹਾ ਹੋਰ।
ਅਤੇ ਭੱਠੀ ਵਰਗਾ ਧੂੰਆਂ ਉਸ ਦੇ ਉੱਤੋਂ ਉੱਠ ਰਿਹਾ ਸੀ।
ਭੱਠੀ ਵਰਗਾ ਧੂੰਆਂ ਉਸ ਪਹਾੜ ਤੋਂ ਉੱਠ ਰਿਹਾ ਸੀ।
ਔਰ ਸਾਰਾ ਪਹਾੜ ਕੰਬ ਰਿਹਾ, ਅੱਤ ਕੰਬ ਰਿਹਾ ਸੀ।
ਹਾਂ, ਪਹਾੜ ਕੰਬ ਰਿਹਾ ਸੀ।
ਜਦ ਤੁਰ੍ਹੀ ਦੀ ਆਵਾਜ਼ ਅੱਤ ਉੱਚੀ ਹੋ ਜਾਂਦੀ।
ਹਾਲੇਲੂਇਆ। ਹਾਲੇਲੂਇਆ। ਆਮੀਨ। ਕਿ ਜਦ ਉਹ ਈਦ ਪੈਂਤੀਕੁਸਤ ਵਾਲੇ ਦਿਨ ਅੱਗ ਵਿੱਚ ਉਤਰਿਆ, ਕੀ ਉਹ ਕੰਬਣ ਨਹੀਂ ਸੀ ਲੱਗ ਗਏ? ਕੀ ਉਹ ਪਹਾੜ ਦਾ ਰੂਪ ਤਾਂ ਨਹੀਂ ਕਿਤੇ?
ਆਮੀਨ।
ਇਧਰ ਇਹ ਪਹਾੜ ਕੰਬਣ ਲੱਗ ਗਿਆ, ਉੱਥੇ ਈਦ ਪੈਂਤੀਕੁਸਤ ਵਾਲੇ ਦਿਨ ਉਹ ਲੋਕ ਕੰਬਣ ਲੱਗ ਗਏ। ਕੀ ਤੁਸੀਂ ਇੱਥੇ ਹੋ? ਹੋਰ ਕੋਈ ਨੇੜੇ ਨਾ ਆਵੇ, ਤੁਸੀਂ ਜਾਇਓ ਬਸ।
ਹਾਲੇਲੂਇਆ।
ਕਮਰੇ ਵਿੱਚ ਬੰਦ ਹੋ ਜਾਇਓ। ਮੂਸਾ, ਇਸ ਪਹਾੜ ਦੇ ਨੇੜੇ ਕੋਈ ਹੋਰ ਨਾ ਆਵੇ। ਠੀਕ ਹੈ ਜੀ, ਆਓ ਅਸੀਂ ਅੱਗੇ ਚੱਲਦੇ ਹਾਂ। 24, ਕੂਚ 24 ਅਧਿਆਏ, ਉਹਦੇ 12 ਤੋਂ 18 ਤੱਕ ਅਸੀਂ ਪੜ੍ਹਾਂਗੇ। ਕਿਰਪਾ ਕਰਕੇ ਕੂਚ 19:16 ਤੋਂ ਥੋੜ੍ਹਾ ਜਿਹਾ ਹੋਰ ਅੱਗੇ ਪੜ੍ਹ ਦਿਓ, ਥੋੜ੍ਹਾ ਜਿਹਾ ਹੋਰ ਅੱਗੇ ਪੜ੍ਹ ਦਿਓ। ਫਿਰ ਅਸੀਂ ਕੂਚ 24:12 ਤੇ 18 ਵਿੱਚ ਆਉਂਦੇ ਹਾਂ।
ਜਦ ਤੁਰ੍ਹੀ ਦੀ ਆਵਾਜ਼ ਅੱਤ ਉੱਚੀ ਹੁੰਦੀ ਜਾਂਦੀ ਸੀ।
ਤੁਰ੍ਹੀ ਦੀ ਆਵਾਜ਼ ਹੋਰ ਉੱਚੀ ਹੁੰਦੀ ਜਾਂਦੀ ਸੀ।
ਤਾਂ ਮੂਸਾ ਬੋਲਿਆ।
ਮੂਸਾ ਬੋਲਿਆ।
ਔਰ ਖੁਦਾ ਨੇ ਉਹਨੂੰ ਆਵਾਜ਼ ਨਾਲ ਉੱਤਰ ਦਿੱਤਾ।
ਉਹਨੇ ਆਵਾਜ਼ ਦੇ ਕੇ ਉੱਤਰ ਦਿੱਤਾ।
ਯਹੋਵਾ ਸੀਨਈ ਪਹਾੜ ਉੱਤੇ ਉਤਰਿਆ।
ਹਾਂਜੀ।
ਅਰਥਾਤ ਪਹਾੜ ਦੀ ਟੀਸੀ ਉੱਤੇ।
ਹਾਲੇਲੂਇਆ। ਹਾਲੇਲੂਇਆ। ਤੇ ਜਦੋਂ ਬਲਦੀ ਹੋਈ ਝਾੜੀ ਵਿੱਚ ਉਤਰਿਆ ਤੇ ਉਦੋਂ ਕਿੱਥੇ ਉਤਰਿਆ?
ਪਹਾੜ ਦੇ ਉੱਤੇ।
ਪਹਾੜ ਦੀ ਟੀਸੀ ਉੱਤੇ। ਤੇ ਜਦੋਂ ਫੇਰ ਉਹ ਦੁਬਾਰੇ ਆਇਆ ਹੈ, ਉਦੋਂ ਕਿੱਥੇ ਉਤਰਿਆ? ਪਹਾੜ ਦੀ। ਤੇ ਹੁਣ ਜਦੋਂ ਉਤਰਨਾ ਆ, ਉਹ ਕਿੱਥੇ ਉਤਰੇਗਾ? ਟੀਸੀ ਉੱਤੇ। ਕਿਉਂਕਿ ਸਿਰੇ ਦਾ ਪੱਥਰ ਬਣਿਆ ਕਿ ਟੀਸੀ ਉੱਤੇ ਉਤਰਨਾ? ਕਿ ਸਿਰੇ ਦੇ ਪੱਥਰ ਨੂੰ ਪਿਆਰ ਨਹੀਂ ਕਰਦਾ? ਪਿਰਾਮਿਡ ਦੇ ਸਿਰ ਦਾ ਪੱਥਰ ਰੱਖਿਆ ਗਿਆ। ਹਾਲੇਲੂਇਆ। ਉਹ ਤੀਸੀ ਉੱਤੇ ਉਤਰਿਆ। ਆਓ ਅੱਗੇ ਚੱਲਦੇ ਹਾਂ। ਕੂਚ 24:12, ਉਹਦੇ 18 ਤੱਕ ਪੜ੍ਹ ਦਿਓ ਕਿਰਪਾ ਕਰਕੇ ਜਲਦੀ ਜਲਦੀ।
ਫਿਰ ਯਹੋਵਾ ਨੇ ਮੂਸਾ ਨੂੰ ਆਖਿਆ।
ਫਿਰ ਯਹੋਵਾ ਨੇ ਮੂਸਾ ਨੂੰ ਆਖਿਆ।
ਮੇਰੇ ਕੋਲ ਪਹਾੜ ਉੱਤੇ ਆ।
ਮੇਰੇ ਕੋਲ ਪਹਾੜ ਉੱਤੇ ਆ ਜਾ।
ਅਤੇ ਉੱਥੇ ਰਹੋ।
ਸੁਣੀਏ ਧਿਆਨ ਦੇ ਨਾਲ ਕਿ ਯਹੋਵਾ ਪਹਾੜ ਉੱਤੇ ਉਤਰਿਆ ਹੈ।